ਕੇਸੀ ਕਲੋਨੀ ਵਿਖੇ ਔਰ ਇੱਥੇ ਆ ਆਲੀਸ਼ਾਨ ਕੋਠੀ ਹੈ, ਇਸ ਨੂੰ ਨਿਸ਼ਾਨਾ ਬਣਾਇਆ ਗਿਆ। NRI ਦੀ ਕੋਠੀ ਹੈ, ਇੰਗਲੈਂਡ ਨਿਵਾਸੀ ਨੇ, ਵੈਸੇ ਪੰਜਾਬੀ ਨੇ ਪਰ ਇੰਗਲੈਂਡ ਰਹਿੰਦੇ ਨੇ, ਉਹਨਾਂ ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ।
ਤਾਰ ਵੀ ਇੱਥੋਂ ਵੱਢਤੀ, ਇਹਦਾ ਬਾਹਰੋਂ ਹੀ ਲੱਗਿਆ ਸੀ ਸੁੱਚ ਚਲਾਉਣ ਨੂੰ।
ਓਕੇ।
ਇੱਥੇ ਲਗਾਇਆ ਸੀ, ਇਹ ਵੀ ਪੱਟ ਕੇ ਲੈ ਗਏ ਤੇ ਇੱਧਰੋਂ ਪਿਛਲੇ ਦਰਵਾਜ਼ੇ ਸਣੀ ਵੜੇ ਅੰਦਰ, ਕੰਧ ਟੱਪ ਕੇ, ਕੰਧ ਟੱਪ ਕੇ ਵੜੇ ਆ ਜੀ।
ਟੱਪ ਕੇ, ਠੀਕ ਹੈ ਜੀ, ਮਾੜਾ ਦਿਖਾ ਦਈਏ, ਆ ਜਾਓ।
ਹਾਂਜੀ,
ਤਾਂ ਸੰਦੀਪ ਭਾਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਚੋਰ ਕੰਧ ਟੱਪ ਕੇ ਆਉਂਦੇ ਆ।
ਆਹ ਪੱਟਤੀਆਂ ਟੂਟੀਆਂ ਤੇ ਇੱਧਰ ਵਾਸ਼ਰੂਮ ਦੇ ਵਿੱਚ ਵੀ ਸਾਰੀ ਭੰਨ ਤੋੜ ਕੀਤੀ ਉਹ ਆ, ਕਿਚਨ ਦੇ ਵਿੱਚ ਵੀ ਕੀਤੀ ਉਹ ਸਾਰੀ ਭੰਨ ਤੋੜ।
ਕਿੰਨਾ ਕੁ ਸਮਾਨ ਫਸਟ ਫਲੋਰ ਤੋਂ ਲੈ ਗਏ ਆ?
ਫਸਟ ਫਲੋਰ ਤੋਂ ਸਾਰੀਆਂ ਟੂਟੀਆਂ ਹੀ ਭੰਨ ਕੇ ਲੈ ਗਏ ਆ, ਪੱਟੀਆਂ ਨਹੀਂ, ਖੋਲ੍ਹੀਆਂ ਨਹੀਂ ਹੈਗੀਆਂ, ਤੋੜੀਆਂ, ਤੋੜ ਕੇ ਲੈ ਗਏ। ਇੱਕ ਆਹ ਕਮਰਾ ਆ, ਇਹ 'ਚ ਲੋਕ ਲੱਗਾ ਸੀ, ਇਹਦਾ ਬਚਾਅ ਹੋ।
ਪਹਿਲਾਂ ਵੀ ਇੱਧਰ ਦਿਖਾ ਦਿਓ, ਆਹ ਸਿੰਕ ਤੇ ਵੀ ਦੇਖੋ ਪੱਟ ਥੱਲ ਪੂਰੀ ਕੀਤੀ ਹੈ। ਤਾਂ ਮਰੇ ਪੂਰੇ ਤਜਰਬੇਕਾਰ ਚੋਰ ਤੇ ਪੂਰਾ ਤਸੱਲੀ ਨਾਲ ਟਾਈਮ ਲਾ ਕੇ ਗਏ ਆ ਜੀ।
ਪੂਰਾ ਤਸੱਲੀ ਨਾਲ ਜੀ। ਇਹ ਰਾਤ ਦਾ ਨਹੀਂ ਕੰਮ ਹੈਗਾ, ਕਿਉਂਕਿ ਰਾਤ ਨੂੰ ਵੀ ਮੈਂ 8 ਕੁ ਵਜੇ ਕਈ ਵੇਲੇ ਗੇੜਾ ਮਾਰ ਕੇ ਜਾਂਦਾ ਇੱਧਰ, 8-9 ਵਜੇ ਕੀ ਘੁੰਮਦੇ ਫਿਰਦੇ ਮਾਰ ਜੀਦਾ, ਦਿਨ ਦਾ ਹੀ ਕੰਮ।
ਜੀ ਜੀ। ਆਹ ਟੂਟੀਆਂ ਵੀ ਲਾ ਕੇ ਲੈ ਗਏ। ਹਾਂ।
ਹਾਂਜੀ, ਸਾਰਾ ਲਾ ਕੇ ਲੈ ਗਏ। ਇੱਥੇ ਥੱਲੇ ਮਾਈਕ੍ਰੋਵੇਵ ਪਿਆ ਸੀਗਾ, ਉੱਤੇ ਚੁੱਲ੍ਹੇ ਸੀਗੇ, ਸਿਲੰਡਰ ਲੱਗਿਆ ਸੀ, ਹੋਰ ਵੀ ਹਜੇ ਆ ਕੋਈ ਭਾਂਡੇ ਭੂੰਡੇ ਇੱਦਾਂ ਹੀ ਆ ਸਭ ਖਿਲਰੇ।
ਆਪਣੀ ਸੁਰੱਖਿਆ ਨੂੰ ਲੈ ਕੇ ਵੀ ਤਾਂ ਮਨ 'ਚ ਸਵਾਲ ਆਉਂਦੇ ਹੋਣੇ ਆ। ਜਿੱਦਾਂ ਸੁਨੀਲ ਜੀ ਦੱਸਦੇ, ਤੁਸੀਂ ਕਈ ਵੇਲੇ ਆ ਕੇ ਇੱਥੇ ਰਾਤ ਰਹਿੰਦੇ ਸੀਗੇ, ਤਾਂ ਮੰਨ ਲਓ ਇਕੱਲਾ ਬੰਦਾ ਹੋਵੇ, 4-5 ਜਾਣੇ ਆ ਜਾਣ, ਤਾਂ ਇਕੱਲਾ ਬੰਦਾ ਕੀ ਕਰੂਗਾ?
ਹਾਂਜੀ ਹਾਂਜੀ, ਉਹੀ ਆ ਜੀ, ਇਕੱਲਾ ਬੰਦਾ ਕੀ ਕਰ ਲੂੰਗਾ। ਮੈਂ ਹੁਣ ਕਈ ਵੇਲੇ 9 ਵਜੇ 10 ਵਜੇ ਵੀ ਕੰਮ ਦੇ ਹਿਸਾਬ ਨਾਲ ਆਪਣੇ ਆਈਦਾ, ਆ ਕੇ ਆਪਣਾ ਪੈ ਜੀਦਾ ਆ। ਅਤੇ ਹੁਣ ਜੇ ਬੰਦਾ ਇਕੱਲਾ ਹੋਵੇ ਤਾਂ ਕੀ ਕਰ ਲੂੰਗੇ।
ਚੋਰ ਇਕੱਲੇ ਬੰਦੇ ਦਾ ਕੰਮ ਤਾਂ ਨਹੀਂ ਹੈ, ਇਹ 2-3 ਜਾਣੇ ਤਾਂ ਹੋਊਗੇ
ਨਹੀਂ, ਇਕੱਲੇ ਬੰਦੇ ਨਹੀਂ, 2-3 ਜਣੇ ਤਾਂ ਹੋਣਗੇ। ਵਾਰਦਾਤ ਹੈ ਇੱਥੇ ਪਹਿਲੀ ਨਹੀਂ ਹੈਗੀ ਇਸ ਘਰ ਦੇ ਵਿੱਚ, ਤੀਜੀ ਚੌਥੀ।
ਇਸ ਘਰ 'ਚ।
ਇੱਕ ਵਾਰੀ ਪਹਿਲਾਂ ਜਦੋਂ ਬਣਦੀ ਸੀ ਉਸ ਵੇਲੇ ਤਾਰਾਂ ਕੱਢ ਕੇ ਲੈ ਗਏ ਸੀ, ਆ ਤਾਂ ਹੀ ਬਾਹਰ ਤਾਰਾਂ ਪਾਈਆਂ ਨਹੀਂ ਹੈਗੀਆਂ ਆਪਾਂ। ਉਸ ਤੋਂ ਬਾਅਦ ਫਿਰ ਇੱਕ ਵਾਰ ਟੂਟੀਆਂ ਪੱਟ ਲਈਆਂ ਸੀ ਅਤੇ ਹੁਣ ਆਹ ਤੀਸਰੀ ਵਾਰਦਾਤ ਆ।
ਕੈਮਰੇ ਕੁਮਰੇ ਹੈਗੇ ਇੱਥੇ?
ਕੈਮਰੇ ਨਹੀਂ ਲੱਗੇ ਸੀ ਵੀ ਇੱਥੇ ਰਹਿੰਦੇ ਸੀਗੇ ਕਿਰਾਏਦਾਰ, ਹੁਣ ਹੈ ਨਹੀਂ ਗੇ ਤਾਂ ਆ।
ਕਿ ਸਰਕਾਰ ਵਾਲੇ ਕਹਿੰਦੇ ਗੱਲ ਘੁੱਟ ਲਓ, ਕਿੰਨਾ ਚਿਰ ਗੱਲ ਰਹੇਗੀ ਘੁੱਟੀ ਦੋਸਤੋ। ਸੱਚ ਕਹਾਂ ਤਾਂ ਚੋਰ ਲੁਟੇਰੇ ਮਾੜੇ ਅਨਸਰ ਇੱਕ ਦਿਨ ਵੀ ਨਹੀਂ ਕਰਦੇ ਛੁੱਟੀ ਦੋਸਤੋ, ਇੱਕ ਦਿਨ ਵੀ ਨਹੀਂ ਕਰਦੇ ਛੁੱਟੀ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਲਈ। ਸਾਥੀਓ, ਇਸ ਸਮੇਂ ਕਰਿਆਮ ਰੋਡ ਤੇ ਮੌਜੂਦ ਹਾਂ ਔਰ ਇੱਥੇ ਜਿਹੜੀ ਇਹ ਕਲੋਨੀ ਹੈ ਇਹਦੇ ਵਿੱਚ ਚੋਰਾਂ ਨੇ ਦਸਤਕ ਦਿੱਤੀ ਹੈ। ਜੇ ਇਸ ਰੋਡ ਦੀ ਗੱਲ ਕਰੀਏ ਤਾਂ ਥੋੜ੍ਹੇ ਦਿਨ ਪਹਿਲਾਂ ਕਰਿਆਮ ਰੋਡ ਤੇ ਹੀ ਜਿਹੜਾ ਰਸਤਾ ਬੇਗਮਪੁਰ ਵੱਲ ਨੂੰ ਜਾਂਦਾ, ਉੱਥੇ ਇੱਕ ਬਜ਼ੁਰਗ ਜੋੜੇ ਨੂੰ ਘੇਰਿਆ ਗਿਆ ਸੀ। ਕੱਲ੍ਹ ਰਾਤੀ ਨਵੀਂ ਆਬਾਦੀ ਵਿਖੇ ਇੱਕ ਨੌਜਵਾਨ ਤੇ 3 ਦਾਤ ਮਾਰ ਕੇ ਜਾਨਲੇਵਾ ਹਮਲਾ ਕਰਕੇ ਉਸ ਤੋਂ ਫੋਨ ਖੋਹ ਲਿਆ ਗਿਆ, ਉਸ ਤੋਂ ਪਰਸ ਖੋਹ ਲਿਆ ਗਿਆ। ਔਰ ਹੁਣ ਕਰਿਆਮ ਰੋਡ ਤੇ ਫਿਰ ਤੋਂ ਪਹੁੰਚੇ ਹਾਂ ਕੇਸੀ ਕਲੋਨੀ ਵਿਖੇ ਔਰ ਇੱਥੇ ਆ ਆਲੀਸ਼ਾਨ ਕੋਠੀ ਹੈ, ਇਸ ਨੂੰ ਨਿਸ਼ਾਨਾ ਬਣਾਇਆ ਗਿਆ। NRI ਦੀ ਕੋਠੀ ਹੈ, ਇੰਗਲੈਂਡ ਨਿਵਾਸੀ ਨੇ, ਵੈਸੇ ਪੰਜਾਬੀ ਨੇ ਪਰ ਇੰਗਲੈਂਡ ਰਹਿੰਦੇ ਨੇ, ਉਹਨਾਂ ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ। ਆ ਵੀਰ ਉਹਨਾਂ ਦਾ ਭਤੀਜਾ ਜਿਹੜੇ ਓਨਰ ਨੇ, ਸਾਰੀ ਗੱਲਬਾਤ ਇਹਨਾਂ ਤੋਂ ਜਾਣਾਂਗੇ। ਲੇਕਿਨ ਵੱਡੇ ਸਵਾਲ ਇਹੀ ਨੇ, ਮੈਂ ਛੁੱਟੀ ਦੀ ਗੱਲ ਕੀਤੀ ਹੈ, ਚੋਰ ਇੱਕ ਦਿਨ ਛੁੱਟੀ ਦਾ ਛੱਡੋ, ਇੱਕ ਦਿਨ 'ਚ ਦੋ ਦੋ ਹਾਜ਼ਰੀਆਂ ਲਵਾਉਣ ਲੱਗੇ ਨੇ, ਇਹ ਵੱਡੇ ਸਵਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਕੀ ਜੀ ਤੁਹਾਡਾ?
ਭਾਜੀ। ਸੰਜੀਵ ਕੁਮਾਰ।
ਸੰਜੀਵ ਭਾਜੀ, ਪੂਰੀ ਘਟਨਾ ਜੋ ਚੋ-ਰਾਂ ਨੇ ਵਾਰਦਾਤ ਕੀਤੀ ਹੈ ਆਪਾਂ ਸਾਰੀ ਦਿਖਾ ਦੇਣੀ ਆ।
ਹਾਂਜੀ।
ਮਤਲਬ ਆਹ ਦਰਵਾਜ਼ਾ ਟੁੱਟਿਆ ਸੀ ਕਿ ਨਹੀਂ ਜੀ?
ਨਹੀਂ, ਇਹ ਤਾਂ ਖੁੱਲ੍ਹਾ ਸੀ, ਉਹ ਕੰਧ ਟੱਪ ਕੇ ਆਏ ਆ।
ਆਜੋ ਮਾੜਾ ਦਿਖਾ ਦਈਏ ਨਾਲ ਦੀ ਨਾਲ ਚੱਲਦੇ ਚੱਲਦੇ।
ਹਾਂਜੀ ਹਾਂਜੀ।
ਤਾਂ ਇਹ ਵੀਰ ਸੰਜੀਵ ਨੇ ਜਿਹੜੇ ਪਹਿਲਾਂ ਇੱਥੇ ਆ ਜਾਂਦੇ ਹੁੰਦੇ ਸੀਗੇ, ਤਾਂ ਹੁਣ ਚੰਦ ਦਿਨਾਂ ਤੋਂ ਨਹੀਂ ਆ ਪਾਏ।
ਆਹ ਦੇਖੋ, ਮੋਟਰ ਦੀ ਤਾਰ ਵੀ ਇੱਥੋਂ ਵੱਢਤੀ, ਇਹਦਾ ਬਾਹਰੋਂ ਹੀ ਲੱਗਿਆ ਸੀ ਸੁੱਚ ਚਲਾਉਣ ਨੂੰ, ਇੱਥੇ ਲਗਾਇਆ ਸੀ, ਇਹ ਵੀ ਪੱਟ ਕੇ ਲੈ ਗਏ ਅਤੇ ਇੱਧਰੋਂ ਪਿਛਲੇ ਦਰਵਾਜ਼ੇ ਸਣੀ ਵੜੇ ਅੰਦਰ, ਕੰਧ ਟੱਪ ਕੇ, ਕੰਧ ਟੱਪ ਕੇ ਵੜੇ ਆ ਜੀ।
ਓਕੇ, ਟੱਪ ਕੇ, ਠੀਕ ਹੈ ਜੀ, ਮਾੜਾ ਦਿਖਾ ਦਈਏ, ਆ ਜਾਓ।
ਆਜੋ ਜੀ।
ਤਾਂ ਸੰਦੀਪ ਭਾਜੀ ਹੁਣਾਂ ਦੇ ਕਹਿਣ ਦੇ ਮੁਤਾਬਕ ਚੋਰ ਕੰਧ ਟੱਪ ਕੇ ਆਉਂਦੇ ਆ, ਉਸ ਤੋਂ ਬਾਅਦ ਜਿਹੜਾ ਇਹ ਫਸਟ ਫਲੋਰ ਤੇ ਜਾਣ ਲਈ ਬਾਹਰੋਂ ਰਸਤਾ ਰੱਖਿਆ ਆ, ਕਿਉਂਕਿ ਕਈ ਵੇਲੇ ਪੋਰਸ਼ਨ ਬਣਾ ਦਿੱਤਾ ਜਾਂਦਾ NRIਆਂ ਤੋਂ ਖਾਸ ਕਰਕੇ ਕਿ ਜੇ ਕੋਈ ਬਾਹਰੋਂ ਰੈਂਟ ਤੇ ਲੈਣਾ ਚਾਹੁੰਦਾ ਤਾਂ ਬਾਹਰੋਂ ਬਾਹਰ ਐਂਟਰੀ ਹੋ ਜਾਵੇ ਜੀ।
ਆਹ ਦੇਖੋ, ਇੱਥੋਂ ਭੰਨਿਆ ਨਾ, ਆਹ ਲੋਕ ਵੀ ਫਰੀ ਆ ਤੋੜ।
ਦਿਖਾ ਇੱਕ ਮਿੰਟ ਜੀ, ਦਿਖਾ ਦਿਓ ਦੁਬਾਰਾ ਦਿਖਾ ਦਿਓ ਕੈਮਰੇ 'ਚ।
ਹਾਂਜੀ, ਆਹ ਲੋਕ ਦੋਨੇ ਇੱਧਰੋਂ ਭੰਨ ਕੇ ਫਿਰ ਅੰਦਰ ਵੜੇ ਆ।
ਹੂੰ ਹੂੰ ਤੇ ਸੰਜੀਵ ਭਾਜੀ, ਕੋਈ ਭੇਤੀ ਹੋਊਗਾ ਜਿਹਨੂੰ ਪਤਾ ਕਿ ਇੱਧਰੋਂ ਰਾਹ ਆ, ਇੱਧਰੋਂ ਰਾਹ ਆ ਤੇ ਇੱਧਰੋਂ ਗੇਟ ਆ, ਭੰਨਿਆ ਜਾ ਸਕਦਾ।
ਹਾਂਜੀ, ਕੀ ਕਹਿ ਸਕਦੇ ਜੀ। ਹਾਂਜੀ, ਪੇਤੀ ਹੋ ਸਕਦਾ। ਪਹਿਲਾਂ ਤਾਂ ਜਿੱਦਾਂ ਇੱਥੇ ਰਹਿੰਦੇ ਸੀਗੇ ਕਿਰਾਏਦਾਰ, ਹੁਣ ਇਹ 20 ਕੁ ਦਿਨ ਹੋਏ ਆ।
ਹੂੰ
ਹੈ ਨਹੀਂ ਕਿ ਸਾਡੇ ਵੀ ਗੁਰਪੁਰਬ ਚੱਲਦਾ ਗੁਰੂ ਰਵਿਦਾਸ ਮਹਾਰਾਜ ਜੀ ਦਾ, ਅਸੀਂ ਉੱਧਰ ਬਿਜੀ ਹੋ ਗਏ ਅਤੇ ਮੇਰੇ ਤੋਂ ਵੀ ਨਹੀਂ ਆ ਹੋਇਆ।
ਹੂੰ ਤੁਹਾਡੇ ਨਾਲ ਭਾਜੀ ਵੀ ਨੇ ਜਿਹੜੇ ਪਾਲਕੀ ਸਾਹਿਬ ਦੀ ਗੱਡੀ ਚਲਾਉਂਦੇ ਸੀਗੇ, ਤਾਂ ਇਹ ਵੀਰ ਸੇਵਾਦਾਰ ਵੀ ਨੇ
ਹਾਂਜੀ ਹਾਂਜੀ। ਹਾਂਜੀ, ਇਹ ਵੀ ਸੇਵਾਦਾਰ ਨੇ ਸੁਨੀਲ ਜੀ।
ਜੀ।
ਇੱਧਰ ਵੀ ਦੇਖੋ, ਆਹ ਪੱਟਤੀਆਂ ਟੂਟੀਆਂ ਅਤੇ ਇੱਧਰ ਵਾਸ਼ਰੂਮ ਦੇ ਵਿੱਚ ਵੀ ਸਾਰੀ ਭੰਨ ਤੋੜ ਕੀਤੀ ਉਹ ਆ, ਕਿਚਨ ਦੇ ਵਿੱਚ ਵੀ ਕੀਤੀ ਉਹ ਸਾਰੀ ਭੰਨ ਤੋੜ।
ਹੂੰ ਕਿੰਨਾ ਕੁ ਸਮਾਨ ਫਸਟ ਫਲੋਰ ਤੋਂ ਲੈ ਗਏ ਆ?
ਫਸਟ ਫਲੋਰ ਤੋਂ ਸਾਰੀਆਂ ਟੂਟੀਆਂ ਹੀ ਭੰਨ ਕੇ ਲੈ ਗਏ ਆ, ਪੱਟੀਆਂ ਨਹੀਂ, ਖੋਲ੍ਹੀਆਂ ਨਹੀਂ ਹੈਗੀਆਂ, ਤੋੜੀਆਂ, ਤੋੜ ਕੇ ਲੈ ਗਏ।
ਹੂੰ
ਇੱਕ ਆਹ ਕਮਰਾ ਆ, ਇਹ 'ਚ ਲੋਕ ਲੱਗਾ ਸੀ, ਇਹਦਾ ਬਚਾਅ ਹੋ ਗਿਆ, ਬਾਕੀ ਸਾਰਾ ਲੈ ਗਏ।
ਜੀ।
ਉੱਪਰ ਵੀ ਘੁੰਮ ਕੇ ਗਏ ਆ ਕਿ ਉੱਪਰ ਕੋਈ ਸਮਾਨ ਨਾ ਪਿਆ ਹੋਵੇ।
ਨਿਗਾਹ ਸਾਰੇ ਪਾਸੇ ਮਾਰ ਗਏ।
ਹਾਂਜੀ, ਸਾਰੇ ਪਾਸੇ ਨਿਗਾਹ ਮਾਰ ਕੇ ਗਏ, ਜੋ ਉਹਨਾਂ ਦੇ ਮਤਲਬ ਦਾ ਸੀਗਾ ਸਮਾਨ ਲੈ ਗਏ ਸਾਰੇ।
ਤੇ ਇਹ ਤੋਂ ਥੱਲੇ ਇੱਧਰਲੇ ਪਾਸੇ ਉਤਰੇ,
ਨਹੀਂ, ਇੱਥੋਂ ਹਾਂਜੀ ਇੱਧਰੋਂ ਉਤਰੇ ਆ, ਫਿਰ ਥੱਲੇ ਜਾ ਕੇ ਉਹਨਾਂ ਨੇ ਸਮਾਨ ਚੱਕਿਆ, ਸਿਲੰਡਰ ਵਗੈਰਾ।
ਇਹ ਖੁੱਲ ਜਾਂਦਾ ਦਰਵਾਜ਼ਾ?
ਨਹੀਂ, ਖੁੱਲ੍ਹਦਾ ਨਹੀਂ, ਇੱਧਰੋਂ ਹੀ ਜਾਣਾ ਪੈਣਾ।
ਚਲੋ ਆਪਾਂ ਪਰਲੇ ਪਾਸੇ ਦੀ ਚੱਲਦੇ ਹਾਂ।
ਹਾਂਜੀ।
ਤਾਂ ਪਹਿਲਾਂ ਜੀ ਫਸਟ ਫਲੋਰ ਤੇ ਚੋਰ ਆਉਂਦੇ ਆ, ਦਰਵਾਜ਼ਾ ਤੋੜਦੇ ਆ, ਉਸ ਤੋਂ ਬਾਅਦ ਹੇਠਾਂ ਵੀ ਜਾਂਦੇ ਆ। ਥੱਲਿਓਂ ਕੀ ਕੀ ਚੋਰੀ ਹੋਇਆ?
ਥੱਲੇ ਭਾਜੀ ਮਾਈਕ੍ਰੋਵੇਵ ਪਿਆ ਸੀਗਾ, ਸਿਲੰਡਰ ਵੀ ਚੱਕ ਲਿਆ, ਚੁੱਲ੍ਹਾ ਵੀ ਭੰਨ ਕੇ ਇੱਧਰੋਂ ਹੀ ਸੱਟਿਆ ਹੋਊਗਾ ਕੰਧ ਟੱਪ ਕੇ।
ਸਿਲੰਡਰ, ਫਿਰ ਸਿਲੰਡਰ ਦੇ ਇੱਧਰ ਨਾਲ ਦੇ ਬਲਾ ਸਿੱਟਿਆ ਹੋਊ। ਹੂੰ ਹੂੰ ਆ ਜਾਓ।
ਸਿਲੰਡਰ ਸੀਗਾ, ਚੁੱਲ੍ਹਾ ਸੀਗਾ, ਕਾਫੀ ਸਮਾਨ ਸੀ ਕਿਚਨ ਦਾ ਜੋ ਵੀ ਹੁੰਦਾ ਹੀ ਆ ਉਹ ਸੀਗਾ ਜੀ।
ਹੂੰ ਮਹਿੰਗੀ ਆਈਟਮਾਂ ਨੂੰ ਹੱਥ ਪਾਇਆ ਉਹਨਾਂ ਨੇ।
ਬਾਕੀ ਉੱਧਰ ਮਹਿੰਗੀਆਂ ਨੂੰ ਪਾਇਆ ਜੀ, ਫਰਿੱਜ ਨੂੰ ਵੀ ਹੱਥ ਪਾਇਆ ਆ, ਉਹ ਵੀ ਖਸਕਾਈ ਓ ਆ ਜਿੱਦਾਂ ਲੈ।
ਹੂੰ ਵਾਸ਼ਿੰਗ ਮਸ਼ੀਨ ਵੀ, ਇਹ ਤਾਂ ਉਹ ਛੋਟਾ ਹਾਥੀ ਲੈ ਕੇ ਆਏ ਹੋਣੇ ਜਾਂ ਟੈਂਪੂ ਲੈ ਕੇ ਆਏ ਹੋਣੇ।
ਹਾਂਜੀ, ਵਾਸ਼ਿੰਗ ਮਸ਼ੀਨ ਵੀ ਪਈ ਆ। ਹਾਂ, ਉਹ ਹੱਥ ਪਿਆ ਨਹੀਂ, ਉਹਨੇ ਦੇਖਿਆ ਵੀ ਲੈ ਕੇ ਕਿੱਧਰ ਦੀ ਜਾਣੀ ਹੈ ਜੀ, ਤਾਂ ਉਹਨਾਂ ਨੇ ਫਿਰ ਚੱਕੀ ਨਹੀਂ ਹੈਗੀ।
ਹੂੰ ਤਾਂ ਇਹ ਗਰਾਊਂਡ ਫਲੋਰ ਹੈ ਸਾਥੀਓ। ਪਹਿਲਾਂ ਵੀ ਇੱਧਰ ਦਿਖਾ ਦਿਓ, ਸਿੰਕ ਤੇ ਵੀ ਦੇਖੋ ਪੱਟ ਥੱਲ ਪੂਰੀ ਕੀਤੀ ਹੈ। ਤਾਂ ਮਰੇ ਪੂਰੇ ਤਜਰਬੇਕਾਰ ਚੋਰ ਤੇ ਪੂਰਾ ਤਸੱਲੀ ਨਾਲ ਟਾਈਮ ਲਾ ਕੇ ਗਏ ਆ ਜੀ।
ਪੂਰਾ ਤਸੱਲੀ ਨਾਲ ਜੀ।
ਹੂੰ
ਇਹ ਰਾਤ ਦਾ ਨਹੀਂ ਕੰਮ ਹੈਗਾ, ਕਿਉਂਕਿ ਰਾਤ ਨੂੰ ਵੀ ਮੈਂ 8 ਕੁ ਵਜੇ ਕਈ ਵੇਲੇ ਗੇੜਾ ਮਾਰ ਕੇ ਜਾਂਦਾ ਇੱਧਰ, 8-9 ਵਜੇ, ਕਿ ਘੁੰਮਦੇ ਫਿਰਦੇ ਮਾਰ ਜੀਦਾ, ਦਿਨ ਦਾ ਹੀ ਕੰਮ।
ਜੀ ਜੀ। ਆਹ ਟੂਟੀਆਂ ਤੋਂ ਲਾ ਕੇ ਲੈ ਗਏ। ਹਾਂ।
ਹਾਂਜੀ, ਸਾਰਾ ਲਾਹ ਕੇ ਲੈ ਗਏ। ਇੱਥੇ ਥੱਲੇ ਮਾਈਕ੍ਰੋਵੇਵ ਪਿਆ ਸੀਗਾ, ਉੱਤੇ ਚੁੱਲ੍ਹੇ ਸੀਗੇ, ਸਿਲੰਡਰ ਲੱਗਿਆ ਸੀ, ਹੋਰ ਵੀ ਹਜੇ ਆ ਕੋਈ ਭਾਂਡੇ ਭੂੰਡੇ ਇੱਦਾਂ ਹੀ ਆ ਸਭ ਖਿਲਰੇ।
ਹੂੰ
ਆਹ ਫਰਿੱਜ ਵੀ ਖਿਸਕਾ
ਉਹਨਾਂ ਦੇ ਭਾਂ ਦੀ ਸ਼ਾਇਦ ਅੱਜ ਜੇ ਗੇੜਾ ਨਾ ਮਾਰੇ ਤਾਂ ਰਾਤ ਨੂੰ ਫਿਰ ਗੇੜਾ ਲਾ ਲਾਂਗੇ।
ਹਾਂਜੀ, ਹੋ ਸਕਦਾ। ਮੈਂ ਤਾਂ ਜਦੋਂ ਜੇ ਅੱਜ ਮੈਂ ਨਾ ਮਾਰਦਾ ਤਾਂ ਹੋਰ ਆ ਸਕਦੇ।
ਇਹੀ ਹੋਣਾ ਕਿ ਜੇ ਤੁਸੀਂ ਅੱਜ ਗੇੜਾ ਨਾ ਮਾਰਦੇ।
ਮੈਂ ਤਾਂ ਬੱਚਿਆਂ ਨੂੰ ਸਕੂਲ ਛੱਡ ਕੇ ਆਉਂਦਾ, ਕਰਿਆਮ ਪੜ੍ਹਦੇ ਆ, ਤਾਂ ਮੈਂ ਇੱਧਰੋਂ ਦੀ ਗੇੜੀ ਮਾਰ ਕੇ ਜਾਂਦਾ, ਤਾਂ ਜਦੋਂ ਅੱਜ ਮੈਂ ਗੇੜੀ ਮਾਰੀ ਤਾਂ ਪਿਛਲਾ ਹਾਂ, ਪਹਿਲਾਂ ਮੈਂ ਦਰਵਾਜ਼ਾ ਖੋਲ੍ਹਿਆ ਅਤੇ ਮੈਂ ਪਿੱਛੇ ਦੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ।
ਫਿਰ ਤੁਸੀਂ ਪਹਿਲਾਂ ਦਰਵਾਜ਼ਾ ਖੋਲ੍ਹਿਆ ਕਿ?
ਅੰਦਰ ਮੈਂ ਦੇਖਿਆ ਗੱਦੇ ਗੁੱਦੇ ਸਭ ਪੱਟ ਹੋਏ ਸੀ, ਆਲੇ ਦੁਆਲੇ ਖਿਲਾਰੇ ਹੋਏ ਸੀ।
ਜੀ
ਤਾਂ ਫਿਰ ਮੈਂ ਖੋਲ੍ਹ ਕੇ ਦੇਖਿਆ ਤਾਂ ਹੈ ਨਹੀਂ ਟੂਟੀਆਂ ਟਾਟੀਆਂ ਕੋਈ ਵੀ ਸਮਾਨ।
ਜੀ ਜੀ ਜੀ। ਆਹ ਦੇ ਤੁਸੀਂ ਦੇਖ ਸਕਦੇ ਹੋ ਕਿ ਆਹ ਲੋਕ ਬਿਲਕੁਲ ਪਹਿਲਾਂ ਵਾਂਗ ਹੀ, ਇਹਨੂੰ ਨਹੀਂ ਤੋੜਿਆ ਗਿਆ, ਇਹਨੂੰ ਨਹੀਂ ਛੇੜਿਆ ਗਿਆ।
ਇਹ ਨਹੀਂ ਤੋੜੇ ਗਏ।
ਉੱਪਰੋਂ ਹੀ ਛਾਲ ਮਾਰ ਕੇ ਫਿਰ ਉਹ ਆਏ ਆ, ਕਿਉਂਕਿ ਉੱਥੇ ਜਿਹੜਾ ਪਾਰਟੀਸ਼ਨ ਆ ਉਹ ਉੱਪਰ ਤੱਕ ਗਰਿੱਲ ਨਹੀਂ ਲੱਗੀ, ਇੱਕ ਵੈਸੇ ਹੀ ਨਾਰਮਲ ਪਾਰਟੀਸ਼ਨ ਕੀਤਾ ਦਰਵਾਜ਼ਾ ਲਾ ਕੇ।
ਹਾਂਜੀ, ਉੱਪਰ ਤੱਕ
ਤਾਂ ਵੱਡਾ ਨੁਕਸਾਨ ਕਰਕੇ ਗਿਆ। ਜੇ ਆਪਾਂ ਪੈਸੇ ਵਿੱਚ ਸਮਝੀਏ ਤਾਂ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਪੈਸੇ ਵਿੱਚ ਸਮਝ ਲਓ ਤੁਸੀਂ ਘੱਟੋ ਘੱਟ 35-40 ਕੁ ਹਜ਼ਾਰ ਦਾ ਤਾਂ ਸਮਾਨ ਹੈਗਾ ਹੀ ਆ ਜਿਹੜੇ ਚੱਕ ਹੋਏ।
35 40। ਤੇ ਤੁਸੀਂ ਲਾਸਟ ਟਾਈਮ ਕਦੋਂ ਆਏ ਸੀ ਇੱਥੇ?
ਲਾਸਟ ਟਾਈਮ ਮੈਂ 3 ਦਿਨ ਪਹਿਲਾਂ ਆਇਆ ਸੀ। ਉਸ ਵੇਲੇ ਮੇਰੇ ਕੋਲ ਚਾਬੀ ਬਾਹਰਲੇ ਗੇਟ ਦੀ ਹੈ ਨਹੀਂ ਸੀ।
ਹੂੰ
ਮੈਂ ਬਾਹਰੋਂ ਗੇੜਾ ਮਾਰ ਕੇ ਗਿਆ ਤਾਂ ਲੋਕ ਲੂਕ ਲੱਗੇ ਹੋਏ ਸੀ ਸਾਰੇ, ਉੱਪਰਲੇ ਦਰਵਾਜ਼ੇ ਦਾ ਡੋਰ ਦਾ ਵੀ ਲੱਗਿਆ ਸੀ।
ਹੂੰ ਹੂੰ ਤੇ ਤੁਸੀਂ ਕਿੱਦਾਂ ਬਾਹਰੋਂ, ਮਤਲਬ ਪਰਲੇ ਪਾਸੇ ਦੇਖਿਆ?
ਨਹੀਂ, ਇੱਧਰੋਂ ਆਪਾਂ ਜਦੋਂ ਜਾਂਦੇ ਹਾਂ ਨਾ ਬਾਹਰੋਂ ਡੋਰ ਦੀਦਾ ਆ ਤਾਂ ਉਦੋਂ ਪਤਾ ਲੱਗਦਾ ਸੀ।
ਓਕੇ, ਅੱਜ ਦੇਖਿਆ ਡੋਰ ਖੁੱਲ੍ਹਾ ਸੀ।
ਅੱਜ ਡੋਰ ਖੁੱਲ੍ਹਾ ਸੀ।
ਹੂੰ ਹੂੰ ਅੱਜ ਜਦੋਂ ਤੋੜੇ ਦਿੱਤਾ ਫਿਰ ਲੱਗਣਾ ਕਿੱਦਾਂ?
ਹਾਂਜੀ। ਫੇਰ ਕਿੱਦਾਂ ਲੱਗਣਾ ਸੀ? ਅਤੇ ਮੈਂ ਬਾਅਦ 'ਚੋਂ ਫਿਰ ਆ ਕੇ ਦੇਖਿਆ, ਫਿਰ ਮੈਂ ਹੁਣ ਧੱਕੇ ਧੁੱਕੇ ਨਾਲ ਥੋੜ੍ਹਾ ਜਿਹਾ ਲਗਾਇਆ।
ਹੂੰ ਹੂੰ ਮਤਲਬ ਹੋ ਸਕਦਾ ਚੋਰਾਂ ਨੇ ਅੱਜ ਘੋਕ ਰੱਖੀ ਹੋਵੇ, ਜੇ ਸੰਜੀਵ ਜੀ ਅੱਜ ਵੀ ਨਹੀਂ ਆਉਂਦੇ ਤਾਂ ਬਾਕੀ ਸਮਾਨ ਅੱਜ ਲੈ ਜਾਂਦੇ ਆ।
ਹੋ ਸਕਦਾ ਜੀ, ਤਾਂ ਹੀ ਮੈਂ।
ਫਿਰ ਹੁਣ ਡੋਰ ਜਿਹੜੇ ਸਹੀ ਕਰਾ ਲਏ ਆ
ਹਾਂਜੀ, ਡੋਰ ਸਹੀ ਆ ਹੁਣ ਤਾਂ, ਲੋਕ ਲਗਾਤਾ, ਉੱਪਰਲਾ ਵੀ ਸਹੀ ਆ, ਉਹ ਫਸਦਾ।
ਉੱਪਰ ਵਾਲਾ, ਤਾਂ ਰਾਖੀ ਰੱਖਣੀ ਪੈਣੀ ਹੈ।
ਰਾਖੀ ਰੱਖਣੀ ਪੈਣੀ ਆ।
ਆਲੇ ਦੁਆਲੇ ਮੇਰੇ ਖਿਆਲ ਕੋਠੀਆਂ ਹੋਰ ਵੀ ਹੈ ਨਹੀਂ ਨਾ ਪਰੇ, ਥੋੜ੍ਹਾ ਜਿਹਾ ਦੂਰ ਹੈ ਥੋੜ੍ਹਾ।
ਕੋਠੀ ਹੈ ਨਹੀਂ, ਉਹ ਪਿੱਛੇ ਆ ਜੀ, ਪਰੇ ਜਾ ਕੇ ਕੋਠੀ ਦੂਰ ਆ। ਇੱਧਰ ਵਾ ਉਹ ਕਿਰਾਏਦਾਰ ਰਹਿੰਦੇ ਆ, ਕਦੇ ਰਹਿੰਦੇ ਕਦੇ ਜਾਂਦੇ, ਉਹ ਵੀ ਆਪਣੇ ਕੰਮ ਕੁੰਮ 'ਤੇ ਬਿਜੀ ਰਹਿੰਦੇ ਆ। ਹਾਂਜੀ।
ਮੈਨੂੰ ਮੇਰੇ ਸੁਣਨ ਚ ਆਇਆ, ਸੁਨੀਲ ਭਾਈ ਦੱਸਦੇ ਸੀ, ਕਹਿੰਦੇ ਕਿ ਤੁਹਾਡੇ ਚਾਚਾ ਜੀ ਨੇ ਇੰਡੀਆ ਆਉਣਾ ਵੀ ਸੀ ਅਗਲੇ ਮਹੀਨੇ,
ਹਾਂਜੀ, ਅਗਲੇ ਮਹੀਨੇ ਆ ਰਹੇ ਆ ਉਹ, ਪਹਿਲੇ ਹਫ਼ਤੇ ਆਉਣਾ ਉਹਨਾਂ ਨੇ।
ਤੇ ਪਹਿਲੇ ਹੀ ਚੋਰਾਂ ਨੇ ਕਾਂਡ ਕਰਤਾ।
ਉਹਨਾਂ ਨਾਲ ਵੀ ਗੱਲ, ਉਹਨਾਂ ਨਾਲ ਇਹੀ ਤਾਂ ਗੱਲ ਕਰਦਾ ਵੀ ਆਹ ਸਮਾਨ ਚੱਕ ਕੇ ਉੱਧਰਲੀ ਕੋਠੀ ਰੱਖ ਲਈਏ, ਇੱਕ ਸਾਡੀ ਕਲਾਮ ਰੋਡ 'ਤੇ ਵੀ ਕੋਠੀ ਆ, ਵੀ ਉੱਧਰ ਹੀ ਆਪਾਂ ਰਹਿਣਾ ਆ, ਵੀ ਇੱਧਰ ਤਾਂ ਰਹਿਣਾ ਨਹੀਂ ਹਜੇ।
ਹੂੰ
ਅੱਜ ਸ਼ਾਮ ਨੂੰ ਚੱਕਣਾ ਸੀ ਸਮਾਨ, ਸਾਡੇ ਤੋਂ ਪਹਿਲੇ ਚੱਕ ਕੇ ਲੈ ਗਏ।
ਤੁਹਾਡੇ ਤੋਂ ਪਹਿਲਾਂ ਚੋਰ ਚੱਕ ਕੇ ਲੈ ਗਏ।
ਹੋਰ ਪਹਿਲੇ ਚੱਕ ਕੇ ਲੈ ਗਏ।
ਪਰ ਸੰਜੀਵ ਭਾਈ, ਜਿਹੜੇ ਹਾਲਾਤ ਬਣੀ ਜਾਂਦੇ ਆ, ਅਸੀਂ ਕਲਾਮ ਰੋਡ ਤੇ ਵੀ ਕੋਠੀ ਕਰਕੇ ਸੀ, ਵਿੱਚ ਐਨ ਸੰਘਣੇ ਘਰਾਂ 'ਚ ਘਰ ਸੀ।
ਹਾਂਜੀ।
ਜਿਹੜੀ ਵਾਰਦਾਤ ਹੋਈ ਤੁਹਾਡੇ ਬ੍ਰਦਰ ਹੀ ਆ ਜੀ ਜਿਨ੍ਹਾਂ ਨਾਲ ਵਾਰਦਾਤ ਹੋਈ, ਤੁਹਾਡੇ ਮਹੱਲੇ 'ਚ ਹੀ ਦੋ ਵਾਰਦਾਤਾਂ ਹੋ ਗਈਆਂ ਬੰਦਿਆਂ ਨਾਲ, ਦੋ ਮਤਲਬ ਪਰਿਵਾਰਾਂ ਨਾਲ ਹੋ ਗਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤਾਂ ਇਹ ਤੁਸੀਂ ਹਾਲਾਤਾਂ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਮਾੜੇ ਹਾਲ ਆ ਜੀ। ਜੇ ਹਿਸਾਬ ਨਾਲ ਚੋਰਾਂ ਦੇ ਹਰਿਆਂ ਖੁੱਲ੍ਹੇ ਆ।
ਚੋਰਾਂ ਦੇ ਹਿਆ ਖੁੱਲੇ ਪਏ ਆ।
ਅੱਜ ਵੀ ਮੈਂ ਥਾਣੇ ਗਿਆ ਕੰਪਲੇਂਟ ਕਰਨ, ਉੱਥੇ ਸ਼ਾਇਦ ਧਿਆਨ ਤੁਹਾਨੂੰ ਆਪੇ ਰੱਖਣਾ ਪੈਣਾ ਆ, ਜਿੱਦਾਂ ਦੇ ਹਾਲਾਤ ਹੈਗੇ ਆ, ਵੀ ਅਸੀਂ ਆਪ ਜ਼ਿੰਮੇਵਾਰ ਆ ਜੀ, ਅਸੀਂ ਕੀ ਕਰ ਸਕਦੇ ਕਹਿੰਦੇ।
ਸਵਾਰੀ ਆਪਣੇ ਸਮਾਨ ਦੀ ਆਪ ਜਿਵੇਂ।
ਜਿਹਦੇ ਕੋਲ ਮੈਂ ਕੰਪਲੇਂਟ ਦੇਣ ਗਿਆ, ਪਹਿਲਾਂ ਤਾਂ ਉਹਨੇ ਕੰਪਲੇਂਟ ਮੇਰੇ ਹੱਥ 'ਚ ਫੜਾਤੀ, ਕਹਿੰਦਾ ਤੁਸੀਂ ਲਿਖ ਕੇ ਦਿੱਤੀ ਆ 18 ਤਰੀਕ ਦੀ, ਕਹਿੰਦਾ ਮੈਨੂੰ ਕੀ ਪਤਾ ਹੁਣ 3-4 ਦਿਨਾਂ ਵਿੱਚ ਅਸੀਂ ਕਿੱਥੇ ਲੱਭੀਏ ਉਹਨਾਂ ਨੂੰ।
ਚਲੋ।
ਮੈਂ ਕਿਹਾ ਤੁਸੀਂ ਕੰਪਲੇਂਟ ਤਾਂ ਫੜੋ, ਕੰਪਲੇਂਟ ਆਪਣੀ ਦੇਖੋ, ਕੱਲ੍ਹ ਨੂੰ ਕਿਤੇ ਹੋਰ ਚੋਰੀ ਵੀ ਹੋ ਸਕਦੀ ਹੈ, ਕੰਪਲੇਂਟ ਤਾਂ ਰਜਿਸਟਰ ਕਰੋ।
ਹੂੰ ਹਾਂ, ਇਹ ਤਾਂ ਹੋ ਗਈ, ਹੋਰ ਮੋਹਰੇ ਬਚਾ ਲਓ,
ਇਹ ਤਾਂ ਹੋ ਗਈ, ਮੂਹਰੇ ਵੀ ਹੋ ਸਕਦੀ ਹੈ। ਜੇ ਤੁਹਾਡੇ ਕੋਲ ਫੜ ਹੋ ਗਿਆ, ਉਹਨਾਂ ਕੋਲ ਸਮਾਨ ਨਿਕਲੂਗਾ ਤਾਂ ਤੁਹਾਨੂੰ ਪਤਾ ਤਾਂ ਲੱਗ ਜੂਗਾ, ਰਿਕਵਰੀ ਹੋ ਸਕਦੀ ਹੈ।
ਰਿਕਵਰੀ ਹੋ ਸਕਦੀ ਆ। ਅਸਲ 'ਚ ਭਾਜੀ ਜਿੰਨਾ ਕੁ ਮੈਂ ਸਮਝਿਆ ਨਾ, ਨਫਰੀ ਘੱਟ ਹੈ, ਫੋਰਸ ਘੱਟ ਹੈ, ਕ੍ਰਾਈਮ ਜ਼ਿਆਦਾ ਹੋ ਗਿਆ, ਇੱਕ ਪੋਪੂਲੇਸ਼ਨ ਬਹੁਤ ਜ਼ਿਆਦਾ, ਦੂਜਾ ਜਿਹੜੇ ਪੰਜਾਬੀ ਹੈ ਵੀ ਨਹੀਂ ਉਹ ਇੱਥੇ ਵਸੋਂ ਬਹੁਤ ਹੋ ਗਈ ਆ, ਬਾਕੀ ਹੋਰ ਸਟੇਟਸ ਤੋਂ ਬਹੁਤ ਲੋਕ ਆ ਗਏ ਆ।
ਹਾਂਜੀ, ਘੱਟੇ ਹੀ ਕ੍ਰਾਈਮ। ਹਾਂਜੀ।
ਦੂਜੀ ਗੱਲ ਫੋਰਸ ਬਹੁਤ ਘੱਟ ਹੈ, ਜਿਹੜੀ ਰਹਿੰਦੀ ਖੁੰਦੀ ਆ ਉਹ ਲੀਡਰਾਂ ਨਾਲ ਲੱਗੀ ਹੋਈ ਆ।
ਹਾਂਜੀ, ਲੀਡਰਾਂ ਨਾਲ ਹੀ ਆ ਜੀ ਲੱਗੀ ਉਹ। ਹੁਣ ਤੁਸੀਂ ਦੇਖ ਲਓ, ਕਿਸੇ ਨਾਲ ਵੀ ਜਾਂਦੇ ਆ ਤਾਂ 5-7 ਜਾਣੇ ਉਹਨਾਂ ਦੇ ਨਾਲ ਹੀ ਹੁੰਦੇ ਆ।
ਥਾਣੇ 'ਚ ਚੱਲ ਜਾਓ, ਦੋ ਜਾਣੇ ਬੈਠੇ ਹੁੰਦੇ ਆ ਜੀ, ਉਹ ਕੰਪਲੇਂਟਾਂ ਉੱਥੇ ਲਿਖਣਗੇ ਕੌਣ?
ਅੱਛਾ, ਉਹ ਲੀਡਰ ਜੀ ਲੰਘਦੇ ਨੂੰ ਕੋਈ ਪੁੱਛਦਾ ਵੀ ਨਹੀਂ, ਕੁੱਤਾ ਵੀ ਦੇਖ ਕੇ ਉਹ ਕਰਕੇ ਸਾਈਡ ਹੋ ਜਾਂਦਾ, ਉਹਨੇ ਵੀ ਚਾਰ ਚਾਰ ਗਨਮੈਨ ਰੱਖੇ।
ਹਾਂਜੀ। ਉਹਨਾਂ ਦੇ ਨਾਲ ਵੀ ਇੱਦਾਂ ਹੀ ਆ ਜੀ, ਚਾਰ ਚਾਰ ਤੁਰੇ ਹੋ।
ਚਲੋ ਉਹ ਠੀਕ ਹੈ ਜੀ, ਆਪਾਂ ਤੁਹਾਡੀ ਜਿਹੜੀ ਗੱਲਬਾਤ ਹੈ ਉਹ ਪਹੁੰਚਾ ਦਿੱਤੀ ਹੈ, ਪਰ ਆਪਣੀ ਸੁਰੱਖਿਆ ਨੂੰ ਲੈ ਕੇ ਵੀ ਤਾਂ ਮਨ 'ਚ ਸਵਾਲ ਆਉਂਦੇ ਹੋਣੇ ਆ।
ਹਾਂਜੀ।
ਜਿੱਦਾਂ ਸੁਨੀਲ ਜੀ ਦੱਸਦੇ, ਤੁਸੀਂ ਕਈ ਵੇਲੇ ਆ ਕੇ ਇੱਥੇ ਰਾਤ ਰਹਿੰਦੇ ਸੀਗੇ, ਤਾਂ ਮੰਨ ਲਓ ਇਕੱਲਾ ਬੰਦਾ ਹੋਵੇ, ਚਾਰ ਪੰਜ ਜਾਣੇ ਆ ਜਾਣ, ਤਾਂ ਇਕੱਲਾ ਬੰਦਾ ਕੀ ਕਰੂਗਾ?
ਹਾਂਜੀ ਹਾਂਜੀ। ਹਾਂਜੀ। ਉਹੀ ਆ ਜੀ, ਇਕੱਲਾ ਬੰਦਾ ਕੀ ਕਰ ਲੂੰਗਾ। ਮੈਂ ਹੁਣ ਕਈ ਵੇਲੇ 9 ਵਜੇ 10 ਵਜੇ ਵੀ ਕੰਮ ਦੇ ਹਿਸਾਬ ਨਾਲ ਆਪਣੇ ਆਈਦਾ, ਆ ਕੇ ਆਪਣਾ ਪੈ ਜੀਦਾ ਆ, ਅਤੇ ਹੁਣ ਜੇ ਬੰਦਾ ਇਕੱਲਾ ਹੋਵੇ ਤਾਂ ਕੀ ਕਰ ਲੂੰਗੇ।
ਚੋਰ ਇਕੱਲੇ ਬੰਦੇ ਦਾ ਕੰਮ ਤਾਂ ਨਹੀਂ ਹੈ ਇਹ, ਦੋ ਤਿੰਨ ਜਾਣੇ ਤਾਂ ਹੋਊਗੇ, ਇੱਕ ਬਾਹਰ ਖੜਾ ਹੋਊਗਾ, ਦੋ ਅੰਦਰ ਆਏ ਹੋਣੇ।
ਨਹੀਂ, ਇਕੱਲੇ ਬੰਦੇ ਨੇ, ਦੋ ਤਿੰਨ ਜਾਣੇ ਤਾਂ ਹੋਣਗੇ ਜੀ। ਹਾਂ, ਅੰਦਰ ਖੜ੍ਹੇ ਹੋਣਗੇ। ਤੁਸੀਂ ਇਹ ਦੇਖੋ ਵੀ ਉਹਨੇ ਇੱਧਰੋਂ ਥੱਲਿਓਂ ਨਹੀਂ ਲੋਕ ਤੋੜਿਆ, ਉੱਪਰੋਂ ਦੀ ਤੋੜਿਆ। ਕੋਈ ਉਹਨੂੰ ਡਰ ਨਹੀਂ ਸੀ ਵੀ ਆਲੇ ਦੁਆਲੇ ਕੋਈ ਦੇਖ, ਹਾਂ, ਕੋਈ ਆਲੇ ਦੁਆਲੇ ਕੋਈ ਡਰ ਨਹੀਂ ਸੀ ਵੀ ਕੋਈ ਦੇਖਦਾ ਹੋਊਗਾ ਜਾਂ ਕੁਛ ਵੀ ਆ।
ਮਤਲਬ ਰਿਸਰਚ ਪਹਿਲਾਂ ਕਰ ਗਿਆ ਕੋਈ, ਮਤਲਬ ਪਹਿਲਾਂ ਕੋਈ ਰਿਸਰਚ ਕਰਕੇ ਗਿਆ।
ਸ਼ਰੇਆਮ। ਹਾਂਜੀ। ਹੋਈ ਇਹ ਦਿਨ ਦੇ ਵਿੱਚ ਹੀ ਆ, ਸਰਚ ਕਰਕੇ ਗਿਆ ਪਹਿਲਾਂ ਕੋਈ ਕੀਤਾ, ਇਹ ਦਿਨ ਦੇ ਵਿੱਚ ਹੀ ਆ ਕੰਮ, ਰਾਤ 'ਚ ਨਹੀਂ।
ਹਾਂ, ਇੱਕ ਕਲਾਮ ਪਿੰਡ ਵੱਲ ਨੂੰ ਜਾਂਦੇ ਰਾਹ ਤੇ ਸੋਨਾ ਰੋਡ ਤੇ, ਉੱਥੇ ਵੀ ਇੱਦਾਂ ਹੀ ਘਰ 'ਚ ਕੀਤਾ ਸੀ, ਬਣ ਰਿਹਾ ਕੰਸਟਰਕਸ਼ਨ ਹੋ ਰਹੀ ਸੀ ਘਰ 'ਚ, ਉਹ 'ਚੋਂ ਸਮਾਨ ਇੱਦਾਂ ਸਿੱਟ ਕੇ ਲੈ ਗਏ ਸੀ।
ਹਾਂਜੀ।
ਤਾਂ ਵੱਡੇ ਸਵਾਲ ਨੇ ਸੁਰੱਖਿਆ ਨੂੰ ਲੈ ਕੇ, ਵੱਡੇ ਸਵਾਲ ਨੇ, ਔਰ ਜਿਹੜੇ NRIਆਂ ਦੇ ਕਰਕੇ ਪੰਜਾਬ ਜਿਹੜਾ ਮਾੜਾ ਮੋਟਾ ਪੈਰਾਂ ਤੇ ਹੈ, ਤੇ ਉਹਨਾਂ ਦੇ ਘਰਾਂ ਦੀ ਸੁਰੱਖਿਆ ਲਈ ਲੈ ਕੇ ਬਹੁਤ ਵੱਡੇ ਸਵਾਲ ਨੇ। ਬਹੁਤ NRIਆਂ ਦੇ ਨਾਲ ਇਸ ਤਰੀਕੇ ਹੋ ਜਾਂਦੀ ਹੈ ਜੀ।
ਤੀਜੀ ਚੌਥੀ ਵਾਰਦਾਤ ਹੈ ਇੱਥੇ, ਪਹਿਲੀ ਨਹੀਂ ਹੈਗੀ ਇਸ ਘਰ ਦੇ ਵਿੱਚ, ਤੀਜੀ ਚੌਥੀ।
ਇਸ ਘਰ 'ਚ।
ਇੱਕ ਵਾਰੀ ਪਹਿਲਾਂ ਜਦੋਂ ਬਣਦੀ ਸੀ ਉਸ ਵੇਲੇ ਤਾਰਾਂ ਕੱਢ ਕੇ ਲੈ ਗਏ ਸੀ, ਆ ਤਾਂ ਹੀ ਬਾਹਰ ਤਾਰਾਂ ਪਾਈਆਂ ਨਹੀਂ ਹੈਗੀਆਂ ਆਪਾਂ। ਉਸ ਤੋਂ ਬਾਅਦ ਫਿਰ ਇੱਕ ਵਾਰ ਟੂਟੀਆਂ ਪੱਟ ਲਈਆਂ ਸੀ ਅਤੇ ਹੁਣ ਆਹ ਤੀਸਰੀ ਵਾਰਦਾਤ ਆ।
ਕੈਮਰੇ ਕੁਮਰੇ ਹੈਗੇ ਕਿ
ਕੈਮਰੇ ਨਹੀਂ ਲੱਗੇ ਸੀ ਵੀ ਇੱਥੇ ਰਹਿੰਦੇ ਸੀਗੇ ਕਿਰਾਏਦਾਰ, ਹੁਣ ਹੈ ਨਹੀਂ ਗੇ ਤਾਂ ਆ। ਹੁਣ ਇੱਥੇ ਲਗਾਉਣੇ ਪੈਣੇ ਕੈਮਰੇ, ਜਿੱਦਾਂ ਦੇ ਹਾਲਾਤ ਆ ਪੰਜਾਬ 'ਚ ਬਹੁਤ ਜ਼ਿਆਦਾ ਹੀ।
ਔਖੇ ਆ, ਔਖੇ ਹਾਲਾਤ, ਮੁਸ਼ਕਿਲ ਹਾਲਾਤ ਨੇ।
ਹਾਂਜੀ।
ਤਾਂ ਮੈਂ ਜਿਵੇਂ ਪਹਿਲਾਂ ਵੀ ਕਹਿਣਾ ਔਰ ਬਾਈ ਜੀ ਤੋਂ ਵੀ ਗੱਲ ਸਮਝਿਆ ਕਿ ਕੰਧ ਤੇ ਲਿਖਿਆ ਬਾਈ ਜੀ, ਆਪਣੇ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਹੈ, ਆਪਣੀ ਕੇਅਰ ਆਪ ਜ਼ਿਆਦਾ ਕਰੋ। ਬਾਕੀ ਤਾਂ ਮੈਨੂੰ ਹੱਥ ਖੜੇ ਹੀ ਲੱਗਦੇ ਆ। ਉਮੀਦ ਕਰਦੇ ਤੁਸੀਂ ਠੀਕ ਠਾਕ ਰਹੋਗੇ, ਸੁਰੱਖਿਅਤ ਰਹੋਗੇ, ਪਰ ਸੱਜੇ ਖੱਬੇ, ਉੱਤੇ ਥੱਲੇ, ਅੱਗੇ ਪਿੱਛੇ ਤੁਹਾਨੂੰ 6 ਥਾਈਂ ਦੇਖਣਾ ਪੈਣਾ। ਮੈਂ ਕਹਿੰਦਾ 360 ਡਿਗਰੀ ਚੁਕੰਨੇ ਰਿਹਾ ਕਰੋ, ਕਿਉਂਕਿ ਹਾਲਾਤ ਵਿਗੜਦੇ ਜਾ ਰਹੇ ਆ। ਬਹੁਤ ਬਹੁਤ ਸ਼ੁਕਰੀਆ।